ਅੰਮ੍ਰਿਤਸਰ ਚ ਨਸ਼ਾ ਤਸਕਰੀ ਵਿਰੋਧ ਚੱਲ ਰਹੀ ਮੁਹਿੰਮ ਹੇਠ ਸੀਆਈਏ ਸਟਾਫ ਤੈਨੂੰ ਮਿਲੀ ਵੱਡੀ ਸਫਲਤਾ ਗਸ਼ਤ ਦੌਰਾਨ ਪੁਲਿਸ ਨੇ ਪੁਰਾਣੀ ਚੁੰਗੀ ਸ਼ੇਰੇਟਾ ਨੇੜੇ ਇੱਕ ਕਾਰ ਨੂੰ ਰੋਕੇ ਤਲਾਸ਼ੀ ਲਈ ਜਿਸ ਵਿੱਚੋਂ 1 ਕਿਲੋ 543 ਗ੍ਰਾਮ ਅਫੀਮ ਬਰਾਮਦ ਹੋਈ ਗ੍ਰਿਫਤਾਰ ਵਿਅਕਤੀ ਦੀ ਪਛਾਣ ਰਿਤੇਸ਼ ਸ਼ਰਮਾ ਉਰਫ ਰਿੱਕੀ ਵਜੋਂ ਹੋਈ ਜੋ ਰਾਸ਼ੀ ਭਗਵਾ ਸੇਨਾ ਪੰਜਾਬ ਦਾ ਵੌਇਸ ਪ੍ਰਦਾਨ ਹੈ ਪੁਲਿਸ ਨੇ ਉਸ ਦੀ ਕਾਰ ਤੇ ਲੱਗੀ ਅਹੁਦੇ ਵਾਲੀ ਨੇਮ ਪਲੇਟ ਵੀ ਕਬਜ਼ੇ ਵਿੱਚ ਲੈ ਲਈ ਜੋ ਬੁਸ਼ਨਾ ਪਲੀ ਸ਼੍ਰੀ ਗੁਪਸਿੰਝ ਪੋਲਰ ਉਹਨਾਂ ਦਿਆਤਾ ਤੇ ਕਮਿਸ਼ਨਰ ਅਮਰ ਸਰ ਵੱਲੋਂ ਮਾੜੇ ਅੰਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ ਜਿਸ ਦੀ ਲੜੀ ਵਿੱਚ 5 7 25 ਨੂੰ ਐਸਆਈ ਬਲਵਿੰਦਰ ਸਿੰਘ 943 ਅਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ ਉਹਨਾਂ ਦੀ ਟੀਮ ਨੇ ਛਾੜਾ ਜੂੰਗੀ ਲਾ ਕੇ ناکਾਮਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਹੈ ਸਵਰ ਡਿਜ਼ਾਇਰ ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਹੈ ਉਹ ਜਖਦਮ ਗੱਡੀ ਰੋਕ ਕੇ ਉਨੇ ਭੱਜਣ ਦੀ ਕੋਸ਼ਿਸ਼ ਕੀਤੀ ਉਹਦੇ ਹੱਥ ਲਪਾਵਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ ਪੁਲਿਸ ਪਾਰਟੀ ਨੇ ਬੜੀ ਮੁਸ਼ਤੈਦੀ ਨਾਲ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ ਜਿਹੜੀ ਬਾਅਦ ਵਿੱਚ ਵੇਟ ਕਰਨ ਤੇ 1.543 ਗ੍ਰਾਮ ਹੋਈ ਹੈ ਇਹਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਹੈ ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਤੇਸ਼ ਕੁਮਾਰ ਜਿਹੜਾ ਰਿੱਕੀ ਹੈਗਾ ਜਿਹੜਾ ਬੰਦਾ ਕਾਬੂ ਕੀਤਾ ਹੈਗਾ ਛਾਟੇ ਦਾ ਰਹਿਣ ਵਾਲਾ ਹੈਗਾ ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀਆ ਭਗਵਾ ਸੈਨਾ ਸੰਗਠਨ ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ ਜਿੱਤੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ ਔਰ ਇਹ ਵੀ ਸਾਨੂੰ ਗੱਲ ਬਾਤ ਚ ਸਾਹਮਣੇ ਆਈ ਹੈ ਵੀ ਇਹ ਇਸਤੀ ਆੜ ਵਿੱਚ ਹੀ ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ ਲੋਕਾਂ ਦੀਆਂ ਅੱਖਾਂ 'ਚ ਵੀ ਧੋੜ ਝੌਂਗ ਰਿਹਾ ਸੀਗਾ ਔਰ ਇਹ ਇਹ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਅਥਾਰਟੀ ਅਸੀਂ ਵਿਸ਼ੇਸ਼ ਕਰ ਰਹੇ ਹਾਂ ਹੋਰ ਇਹ ਕਿਨੇ ਚਰਤੋ ਇਹ ਕਰ ਰਿਹਾ ਕਿਹਦੇ ਨਾਲ ਇਹ ਲਿੰਕ ਸੀ ਕਿੱਥੋਂ ਲਿਆਉਂਦਾ ਹੈਗਾ ਤੇ ਸਾਰਾ ਅਸੀਂ ਅਥਾਰਟੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵਿੱਚ ਕਸੂਰਤ ਆਇਆ ਗਿਆ ਉਹਨੂੰ ਅਸੀਂ ਉਹਨੂੰ ਵੀ ਬੁੱਕ ਕਰਾਂਗੇ ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ACP ਕ੍ਰਾਈਮ ਯਾਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾ ਜੋ ਕੀਤਾ ਕੰਮ ਬਲੰਦਰ ਸਿੰਘ ਸਾਡੇ ਇੰਚਾਰਜ ਸੀ 3 ਨੇ ਔਰ ਇਹਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡਾ ਨਾਲ ਸ਼ੇਅਰ ਕਰਿਓ